ਲੰਗਰ ਦਾ ਬਈ ਤੁਸੀਂ ਬਹੁਤ ਵੇਖੇ ਹੋਣਗੇ, ਅੱਜ ਇੱਕ ਵੱਖਰਾ ਲੰਗਰ ਦਿਖਾਉਣੇ ਆ ਤੁਹਾਨੂੰ ਪਿੰਡ ਬਡਬਰ ਦੇ ਵਿਖੇ। ਬੁੱਢਾ ਦਲ ਨਿਹੰਗ ਸਿੰਘ ਜਥੇਬੰਦੀ ਵੱਲੋਂ ਲਾਇਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਵੇਂ ਸੋਚਿਆ ਮਨ ਚ ਵੀ ਲੰਗਰ ਲਾਈਏ ਜੀ?
ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੀ।
ਹਰ ਸਾਲ ਲਾਉਣੇ ਜੀ?
ਹਰ ਸਾਲ ਇੱਥੇ, ਅ, ਇਸ ਜਗ੍ਹਾ ਦੇ ਉੱਪਰ ਤੇ ਸ਼ਰਦਈਆਂ ਦਾ, ਸ਼ਹੀਦੀ ਦੇਗਾਂ ਦੇ ਲੰਗਰ ਗੁਰੂ ਕੀਆਂ ਲਾਡਲੀਆਂ ਫੌਜਾਂ ਬੁੱਢਾ ਦਲ ਦੇ ਵੱਲੋਂ ਬਾਈ ਲਗਾਇਆ ਜਾਂਦਾ ਹੈ।
ਇਹਦੇ ਵਿੱਚ ਆ ਸਾਰਾ ਸਮਾਨ ਪੈਣਾ ਹੈ ਜੀ?
ਹਾਂ ਬਾਈ, ਇਹਦੇ ਵਿੱਚ ਮਗਜ, ਬਦਾਮ, ਸੌਂਫ, ਇਲਾਇਚੀ, ਕਾਲੀ ਮਿਰਚ ਤੇ ਇਹ ਸਾਰੀਆਂ ਰਸਤਾਂ ਵਸਤਾਂ ਨੇ। ਇਹ ਗੁਰੂ ਕੀਆਂ ਸੰਗਤਾਂ ਨੇ ਬਾਈ ਆਪਾਂ ਨੂੰ ਭੇਜਣਾ ਕੀਤੀਆਂ ਨੇ, ਸਾਰੇ ਸਿੰਘਾਂ ਦਾ ਸਹਿਯੋਗ ਆ।
ਇਹ ਲੰਗਰ ਬਾਈ ਬੱਸ ਸਟੈਂਡ ਦੇ ਉੱਪਰ ਜਮਾ ਬਡਬਰ ਲਿਖ ਵਿਖੇ ਲੱਗਿਆ ਹੋਇਆ ਹੈਗਾ ਰੋਡ ਦੇ ਉੱਪਰ। ਸੋ ਅੱਜ ਬਾਈ ਲੰਗਰ 'ਚ ਜਰੂਰ ਆਇਓ, ਲੰਗਰ ਛਕ ਕੇ ਜਾਇਓ। ਸਰਦਾਈ ਦਾ ਲੰਗਰ ਜੋ ਕਿ ਨਿੰਮ ਦਾ ਘੋਟਣਾ ਆ। ਤੇ ਆਹ ਪੱਥਰ ਕਿਹੜਾ ਹੈਗਾ ਜੀ?
ਇਹ ਪੱਥਰ ਲਾਲ ਪੱਥਰ ਆ ਜੀ, ਬਿਲਕੁਲ ਜੀ, ਬਿਲਕੁਲ ਠੰਡਾ ਹੁੰਦਾ।
ਜਿਹੜਾ ਕਿ ਸਿਹਤ ਲਈ ਵਧੀਆ ਹੁੰਦਾ ਨਾ ਜੀ। ਬਾਕੀ ਨਿੰਮ ਹੋ ਗਿਆ ਜੀ, ਨਿੰਮ ਦੇ ਗੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ।
ਹਾਂਜੀ। ਬਿਲਕੁਲ, ਬਿਲਕੁਲ।
ਤੇ ਵੀਡੀਓ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਹ ਜਥੇਬੰਦੀ ਦਾ ਕੰਮ ਵਧੀਆ ਲੱਗਿਆ।
ਕਰੇ ਜਾਵੇ ਨਿਹਾਲ ਹੋ ਜਾਵੇ, ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਕਰੇ ਜਾਵੇ ਨਿਹਾਲ ਹੋ ਜਾਵੇ, ਗੁਰੂ ਕਲਗੀਧਰ ਮਹਾਰਾਜ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਕਰੇ ਜਾਵੇ ਨਿਹਾਲ ਹੋ ਜਾਵੇ, ਆ ਸ਼ਕਤੀ ਮਾਤਾ ਸਾਹਿਬ ਦੇਵਾ ਜੀਆਂ ਕੋ ਭਾਵੇ।
ਸਤਿ ਸ੍ਰੀ ਅਕਾਲ।
ਕਰੇ ਜਾਵੇ ਨਿਹਾਲ ਹੋ ਜਾਵੇ, ਬੁੱਢਾ ਦਲ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰੇ ਅਕਾਲ, ਦੇਗ ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।